ਲੋ ਭਾਈ, ਅੱਜ ਆ ਗਈ ਵਾਰੀ ਪਚਾਨਵੇਂ ਦੀ।
ਸਤਿ ਸ੍ਰੀ ਅਕਾਲ ਜੀ।
ਕੱਲ ਅਠਾਰਾਂ, ਅੱਜ ਪਚਾਨਵੇਂ।
ਕੱਲ ਅਠਾਰਾਂ ਚ ਪਚਾਨਵੇਂ। ਹਾਂ
ਛਿਲਤਾ ਸਵੇਰ ਦੇ ਲੱਗੇ ਪਿਆ, ਵੜਤਾ ਛਿਲਤਾ, ਭਰੀਆਂ ਪਾਤੀਆਂ ਵਿੱਚ ਇੱਕ ਦੋ ਭਰੀਆਂ ਰਹਿੰਦੀਆਂ ਹੁਣ।
ਆ ਨਾ ਨਾ ਠੀਕ ਹੈ, ਇਹ ਸਿੱਧਾ ਗੰਨਾ ਉਹਦੇ ਨਾਲੋਂ ਸਾਈਡ ਕਰ ਸਾਈਡਾਂ ਇਹ ਵਿੱਚ ਤਾਂ ਕੁਝ ਨਹੀਂ ਯਾਰ।
ਸਿੱਧਾ ਹਾਂ ਫਰਕ
ਚੱਲ ਠੀਕ ਹੈ।
ਨਾ, ਇਹ ਠੀਕ ਆ ਗੰਨਾ ਬੀਜ ਕਰਨਾ ਆਪਾਂ।
ਹਾਂ ਨਾ ਨਾ ਉਹ ਵਿੱਚ ਦਾ ਮਾਂ ਕੁਝ ਨਹੀਂ ਹੈਗਾ, ਸਾਈਡਾਂ ਹੈਗਾ ਗੰਨਾ।
ਆਹੀ ਤਾਂ ਇਹ ਸਾਈਡ ਵੱਢ ਰਹੇ ਆ, ਉਹ ਦੇਖ ਲਓ ਸਾਹਮਣੇ ਤੇਰੇ ਆਹ ਸਾਈਡ ਵਾਲਾ ਗੰਨਾ ਪੂਰਾ ਤਕੜਾ, ਆਹ ਗੰਨਾ ਹੈ ਨਹੀਂ।
ਨਾ ਨਾ ਠੀਕ ਹੈ। ਹਾਂ ਨਾ ਠੀਕ ਹੈ, ਵਧੀਆ ਹੈ।
ਬੀਜ ਨੂੰ ਵਧੀਆ, ਨਾਲੇ ਗੰਨਾ ਠੀਕ ਆ, ਮੋਟਾਈ ਵੀ ਠੀਕ ਆ ਗੰਨੇ ਦੀ, ਲੰਬਾਈ ਵੀ ਠੀਕ ਆ, ਵਿੰਗਾ ਘੱਟ ਨਾਲੇ ਸਿੱਧਾ ਗੰਨਾ ਸਿੱਧਾ ਖੜਾ, ਫਰਕ ਆ।
ਬਰੀਕ ਹੈ ਗੰਨਾ, ਗੰਨਾ ਵੀ ਬਰੀਕ ਆ ਹੁਣ। ਹਾਂ ਹੋਰ ਚਲ ਜੇ ਸ਼ਾਮ ਸੇ ਬੀਜੋ ਜੂ।
ਸ਼ਾਮ ਹੀ ਭਈਆ ਨਹੀਂ ਹੈਗਾ, ਅਸੀਂ ਦੋ ਹੀ ਰਹਿ ਗਏ ਹੁਣ। ਪਹਿਲਾਂ ਸਵੇਰ ਦੇ ਭਈਆ ਰੱਖਿਆ ਪਤਾ, ਅੱਧੀ ਦਿਹਾੜੀ ਹੋਇਆ ਵਿਚਾਰਾ ਇਹ, ਬਹੁਤ ਜ਼ੋਰ ਮਿੰਨਤਾਂ ਕਰੀਆਂ ਮੈਂ।
ਹੂੰ ਹੂੰ ਉਹ ਉਹਦੇ ਤੇ ਕਾਕੇ ਨੇ ਤਾਂ ਔਖਾ ਹੋ ਜਾਂਦਾ ਉਹਨਾਂ ਦਾ।
ਉਹ ਕਹਿੰਦਾ ਕਾਕੇ ਨੇ ਤਾਂ ਔਖਾ, ਮੈਂ ਕਿਹਾ ਐਂ ਕਰ ਇੱਕ ਵਜੇ ਤੱਕ ਦੇ ਦੇ, ਅੱਧੀ ਦਿਹਾੜੀ ਦੇ ਦੇ ਭਾਈ ਸਾਨੂੰ।
ਹਾਂ ਵੀ ਇੱਕ ਵਜੇ ਤੇਰੇ ਛੱਡ ਦੂੰਗੇ।
ਇੱਕ ਵਜੇ ਦੇ ਬਾਅਦ ਚ ਵੀ ਅਸੀਂ ਆਹ ਕੰਮ ਜ਼ਿਆਦਾ ਔਖਾ ਵੱਢਣ ਵਾਲਾ ਵੀ ਉਹ ਚੱਲ ਅਸੀਂ ਬੀਜ ਲੂੰਗੇ ਆਪੇ, ਠੀਕ ਨਹੀਂ ਜੇ ਉੱਥੇ ਗੰਨਾ ਹਿੱਟ ਦੇਣਾ ਆਪਾਂ ਨੂੰ ਜਾ ਕੇ।
ਹਾਂ ਹਾਂ ਨਾ ਨਾ ਠੀਕ ਹੈ।
ਆ ਸ਼ਾਮ ਵੀ ਸ਼ਾਮ ਨੂੰ ਨਹੀਂ, ਕੱਲ ਨੂੰ ਸਵੇਰੇ ਮਾ ਮੋਟਾ ਬਸ ਕੱਲ ਸਵੇਰੇ ਤੱਕ ਬੀਜ ਹੋ ਜਾਣਾ। ਸਵੇਰੇ ਕੱਲ ਦੋ ਘੰਟੇ ਲਾਉਣੇ ਪਏ, ਕੋਈ ਚੱਕਰ ਨਹੀਂ।
ਸ਼ਾਮ ਨੂੰ ਦੇਖ ਲੂ ਦੀ ਛਪੇ,
ਹਾਂ ਵੀ ਮੈਂ ਸ਼ਾਮ ਨੂੰ ਮਤਲਬ ਸ਼ਾਮ ਤੱਕ ਕੰਮ ਹੀ ਤਾਂ ਹੋ ਜਾਣਾ।
ਨਾਲੇ ਵੱਢਣੇ ਦੀ ਲੋੜ ਨਹੀਂ ਹੁਣ, ਸਾਫ ਤਾਂ ਹੀ ਛੱਡਣਾ ਹੈ।
ਉਹ ਪਹਿਲਾਂ ਤਾਂ ਪਹਿਲਾਂ ਤਾਂ ਦੋ ਪਿਚ ਨਹੀਂ ਆਉਣ ਤੇ, ਹੁਣ ਦੋ ਪਿਚ ਆਏ ਸਾਰੇ, ਹੁਣ ਕੋਈ ਨਹੀਂ ਕਰਨਾ ਜਾ ਕੇ ਤੇ ਢੇੜਾ ਪਾਉਣਾ ਇਹਦਾ ਬਸ।
ਹੁਣ ਆ ਗਏ, ਆ ਗਏ ਹੁਣ ਬਸ ਗੈਲ ਦੀ ਗੈਲੇ।
ਹਾਂ ਸਾਰੀ ਲੈਣਾ ਪਹਿਲਾਂ ਵਿਛਾਣੀ ਆ, ਉਹਦੇ ਚੱਕਣ ਗੜਾਸੇ ਦੋ ਢੇੜ ਦੇਣਾ।
ਠੀਕ ਨਹੀਂ ਗੱਲ? ਹਾਂ ਵਾਹ। ਨਾ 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 ਪਹਿਲਾਂ ਤੁਸੀਂ ਸਿੱਟੀ ਜਾਓ ਦੋ ਜਣੇ, ਇਹਨੂੰ ਗੜਾਸਾ ਫੜਾ ਦਿਓ ਬਸ।
ਹੂੰ ਭਈਆ ਹੈ ਨਹੀਂ ਫਿਰ ਹੁਣ, ਭਈਆ ਚੱਲੇ ਗਿਆ ਸਾਢੇ ਬਾਰਾਂ ਬਸ ਹੋ ਗਏ ਸਮਝ ਲਾ।
ਆਹੋ ਬਈ ਇਸ ਦੁਪਹਿਰ ਅਸੀਂ ਇੱਕ ਵਜੇ ਸਹੀ ਆ ਬਈ, ਇੱਕ ਤਾਂ ਫਿਰ ਬੱਚੇ ਜਾਣਾ ਜਦੋਂ ਲੱਦ ਹੋਣੀ ਆ। ਆ ਗਿਆ ਟਰੇਲਾ ਖੜਕਦਾ।
ਮੈਂ ਟਰੇਲਾ ਖੜਦਾ ਮੈਨੂੰ ਆਇਆ ਤਾਂ ਮੈਂ ਟਰੇਲਾ ਪਿਆ ਨਹੀਂ ਹੁਣ, ਮੈਂ ਤਾਂ ਚੱਲਦਾ ਘਰ ਨੂੰ ਵਾਪਸ ਹੁਣ।
ਹਾਂ ਟਰੇਲੀ ਕਿੱਥੇ? ਘਰੇ ਖੜੀ ਹੋਣੀ ਉੱਥੇ।
ਹਾਂ ਹਾਂ ਘਰੇ ਖੜੀ ਤੀ ਤੇ ਨਿਬੇੜ ਕੇ ਦੇਣੀ ਹੁਣ, ਮੈਂ ਕਿਹਾ ਕੰਮ ਦੇਣੀ ਹਲੇ।
ਬਸ ਫਿਰ ਨਾ ਨਾ ਠੀਕ ਰਹਿ ਰੇੜੇ ਪਰ ਤੇਰੇ ਦਸ ਭਰੀਆਂ ਜਾਣੀਆਂ ਦੀਆਂ
ਰੇੜੇ ਪਰ ਸਾਲਾ ਸਵਾਦ ਨਹੀਂ ਆਉਣਾ ਅੱਜ। ਹੁਣ ਵੀਹ ਫੁੱਟੀ ਪਾ ਕੇ ਫਿਰ ਹੁਣ ਸਵਾਦ ਨਹੀਂ ਆਉਣਾ। ਚਾਹ ਕਰਨੇ ਉਹਦੇ ਬਾਅਦ ਚਾਹ ਕਰਨੇ ਆ ਇਹ।
ਵੀਹ ਫੁੱਟੀ ਬਾਅਦ, ਵੀਹ ਫੁੱਟੀ ਵਾਲੀ ਨੇ ਅੱਧਾ ਕੌਣ ਢਾ ਦੇਣਾ।
ਨਹੀਂ ਇਹ ਛੋਟੀ ਟਰਾਲੀ ਠੀਕ ਆ ਕੰਮ ਨੂੰ ਇਹਨੂੰ, ਛੋਟੀ ਮਿਲਦੀ ਹੁੰਦੀ ਆਹੀ ਮਿਲੀ ਆ, ਇਹ ਬੜਾ ਔਖਾ ਹੁਣ।
ਛੋਟੀ ਠੀਕ ਹੈ ਯਾਰ, ਚਾਹੀਦੀ ਬਾਈ ਬੜੀ ਨਾ ਛੋਟੀ ਟਰੈਲੀ ਚਾਹੀਦੀ ਹੈ।
ਛੋਟੀ ਇਹੀ ਕਹੇ ਚਾਹੀਦੀ ਆ ਰੇ ਰੇ ਰੂ ਪਾਉਣ ਨੂੰ ਲੱਗਦਾ ਸਿੰਗਲ ਹੀ ਹੋਵੇ ਚਾਹੇ ਛੋਟਾ ਮੋਟਾ ਕੰਮ।
ਸਿੰਗਲ ਹੀ ਹੋਵੇ ਚਾਹੇ, ਸਿੰਗਲ ਹੀ ਹੋਵੇ ਚਾਹੇ, ਮਿਲ ਜਾਵੇ ਜੈਕ ਵਾਲੀ, ਮਿਲ ਜਾਵੇ ਜੈਕ ਵਾਲੀ ਹੈਨਾ।
ਹਾਂ ਜੈਕ ਵਾਲੀ ਮੈਂ ਤਾਂ ਵੀ ਠੀਕ ਆ, ਚਾਹੇ ਨਾ ਹੀ ਮਿਲਦੀ ਆ ਵੀ ਠੀਕ ਆ। ਜੇ ਕਹਾਂ ਰੇ ਰੂ ਪਾਉਣਾ ਮੰਨ ਲਾ, ਹੋਰ ਕੰਮ ਕਰਨਾ ਛੋਟੇ ਮੋਟੇ ਕੰਮ ਕੋਈ,
ਆਹੋ ਹਾਂ ਬਾਰਾਂ ਫੁੱਟੀ, ਗਿਆਰਾਂ ਫੁੱਟੀ, ਬਾਰਾਂ ਫੁੱਟੀ ਠੀਕ ਆ ਬਸ।
ਆਹ ਬਹੁਤ ਜਾਇਜ਼ ਆ।
ਆ ਠੀਕ ਆ ਜੀ, ਲੋਟ ਹੈ। ਆ ਯਾਰ ਰੇਹ ਪਾਣੀ ਵੀ ਲੋਟ ਹੈ ਇਹ। ਰੇਹ ਪਾਉਣੀ ਨੂੰ ਭਈਏ ਤੇ ਥਲੇ ਆਲੇ ਵਾਲੇ ਦੇਖਦੇ ਟਰੇਲੇ ਤੇ ਘੁੰਮ ਕੇ ਜਾਂ ਕੀੜਾ ਦੰਦੇ ਆ ਕਿਤੇ ਸਰਦਾਰ ਜੀ ਤਾਰੂ ਕਾਉਣੀ ਨੂੰ।
ਹੂੰ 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 ਵੀਹ ਫੁੱਟਾਂ ਚ ਰੇਹ ਬਹੁਤ ਰੇਹ ਬਹੁਤ ਪੈ ਜਾਂਦਾ ਟਰਾਲੇ ਚ, ਰੇਹ ਠੋਸ ਹੁੰਦਾ ਰੇਹ ਬਹੁਤ ਜ਼ਿਆਦਾ।
ਹੈਂ ਉਹ ਟਰੇਲੇ ਮਾਰੇ ਪੈ ਜਾਣਾ ਤਿੰਨ ਟਰੇਲੀਆਂ ਲੈਣੀਆਂ। ਹੋਰ ਵੀਹ ਫੁੱਟ ਕਿਤੇ ਲੰਬਾਈ ਘੱਟ ਹੁੰਦੀ ਹੈ।
ਇਹ ਬਾਰਾਂ ਫੁੱਟਾਂ ਨਹੀਂ ਸਿਆਣਦਾ ਰੇਹ ਨੂੰ ਤਾਂ ਨਹੀਂ ਢੇੜਾ ਪਾਉਂਦਾ।
ਹੋਰ ਠੀਕ ਆ ਭਾਈ, ਇਹਦੀ ਬਾਰਾਂ ਫੁੱਟੀ ਹੋਵੇ ਨਾ ਵਧੀਆ ਹੈ। ਹੁਣ ਇੱਕ ਗਿੱਲੇ ਗੁੱਲੇ ਮੈਂ ਚੱਲ ਜਾਂਦੀ ਹੈ ਇਹ ਸਿੰਗਲ ਹੈ ਕਿ ਨਹੀਂ?
ਤੈਂ ਹੁਣ ਚਿੱਟੇ ਕੱਪੜੇ ਪਾਏ। ਹੂੰ
ਮੈਂ ਹੁਣ ਰੋਪਣ ਨੂੰ ਚੱਲਿਆ।
ਤੂੰ ਸ਼ਾਹ ਸ਼ਾਹ ਬਣਿਆ ਚਿੱਟੇ ਕੱਪੜੇ ਪਾ ਕੇ,
ਲੈ ਆ ਕਹਿੰਦਾ ਸਵੇਰ ਦੀ ਮੇਰੀ ਭੂਤ ਨਹੀਂ ਭੁੱਲੀ ਪਈ ਆ।
ਕੰਮ ਦਾ ਟਾਈਮ ਆ, ਤੂੰ ਚਿੱਟੇ ਪਾਈ ਫਿਰਦਾ।
ਉਧਰ ਉਹਨਾਂ ਨੇ ਫੋਨ ਕਰਤਾ, ਉਹਨਾਂ ਨੇ ਤੇਰੇ ਭਾਲੀਆਂ ਨੇ, ਮੁੰਡਾ ਹੈ ਨਹੀਂ ਉਹ
ਹੂੰ ਹੂੰ
ਤੇਰਾ ਉਹ ਗੱਲ ਮਿਲ ਗਿਆ ਮੈਨੂੰ, ਕਹਿੰਦਾ ਯਾਰ ਖਾਲ ਸਾਫ਼ ਕਰਨੀ, ਕਹਿੰਦਾ ਗੰਨੇ ਚ ਕਾ।
ਅੱਛਾ।
ਫੇਰ ਸਾਜਰੇ ਭਈਏ ਦੱਬੇ ਮੈਂ ਦੂਏ ਜਾ ਕੇ, ਉਹ ਆਪਣੇ ਗੰਨੇ ਵਾਲੇ ਉਹ ਭੇਜੇ।
ਹੂੰ ਹੂੰ
ਮੈਂ ਕਿਹਾ ਉਹ ਖਾਲ ਸਾ- ਉਹਦੀ ਖਾਲੀ ਕਰਿਆ ਉਹ। ਮੈਂ ਉਹਨੇ ਪਾਣੀ ਲਾਉਣਾ ਖਾਲ ਖੁਰਚ ਕੇ।
ਅੱਛਾ।
ਉਹ ਫੇਰ ਗੰਨਾ ਹੁਣ ਵਿੱਚ ਨੂੰ ਛੱਡਿਆ ਆਪਣੇ ਗੰਨੇ ਚ ਨੂੰ। ਮੈਂ ਕਿਹਾ ਬੰਨ ਦਿਓ ਜੇ ਸਾਡਾ ਟੇਢਾ ਹੋਇਆ ਜ਼ਿਆਦਾ। ਉਹ ਕਰਿਆ ਆਏ ਹੁਣੇ, ਮੈਂ ਫੋਨ ਕਰਿਆ ਨਹੀਂ ਹੈਗਾ ਹਲੇ। ਹੁਣ ਮੈਂ ਜਾਣਾ ਰੋਪੜ ਨੂੰ ਪਹਿਲਾਂ, ਹੁਣ ਖਾਲ ਸਵਾਰ ਕੇ ਉੱਥੇ ਦੁਆਟ ਦੀ ਗਾਹਾਂ ਪਾਣੀ ਮੋੜ ਕੇ ਆਇਆ ਜਵੀ ਦਾ।
ਹੂੰ
ਐਨੇ ਹੌਲੀ ਲਾਈਟ ਨਾ ਉੱਠ ਗਈ, ਪਤਾ ਨਹੀਂ ਆਈ ਹੈ ਪਤਾ ਨਹੀਂ ਨਹੀਂ। ਹੁਣ ਰੋਪੜ ਦਾ ਕੰਮ ਕਰਕੇ ਫਿਰ ਮੰਡ ਨੂੰ ਘੁੰਮ ਕੇ ਆਉਂਗਾ ਉਹਦੇ ਨੂੰ।
ਚੱਲ ਜਾਇਆ ਫਿਰ।
ਹੋਰ ਇੱਕ ਗੀਜ਼ਰ ਜਿਹਾ ਖਰਾਬ ਹੋਇਆ, ਮੈਂ ਅੱਜ ਗੀਜ਼ਰ ਖੋਲਣ ਲੱਗਾ, ਪੈਪ ਜੇ ਨਵਾਂ ਲਿਆ ਕੱਲ ਸੱਤ ਹਜ਼ਾਰ ਦਾ ਗੀਜ਼ਰ, ਬੜਾ ਬੜਾ ਹੈ ਪੱਚੀ ਲੀਟਰ ਦਾ।
ਹੋ ਜਾ ਰੋਗ ਵਿਕਸਿਤ। ਹੂੰ ਹੂੰ
ਇੱਕ ਹੈਗਾ ਤਾਂ ਪੈਂਤੀ ਸੈਂਤੀ ਸੌ ਵਾਲਾ।
ਹੂੰ
ਮੈਂ ਕਿਹਾ ਤੂੰ ਮਹਿੰਗਾ ਹੀ ਦੇ ਦੇ, ਠੀਕ ਨਹੀਂ ਗੱਲ?
ਹੂੰ ਤਾਂ ਵਧੀਆ ਹੋਵੇ ਕਿਹਾ ਮੈਂ ਮੈਂ ਕਿਹਾ ਦੇ ਦੇ ਕਿਹਾ।
ਧਾਨ ਧੂਨਾ ਤਾਂ ਚਲ ਕੁਛ ਨਹੀਂ, ਸਾਲਾ ਨਹਾਉਣਾ ਤਾਂ ਹੈਗਾ ਹੁਣ। ਸਵੇਰੇ ਠੰਡ ਲੱਗਦੀ ਆ ਹੁਣ, ਹੋ ਸਵੇਰੇ ਠੰਡ ਲੱਗਦੀ ਆ।
ਹੂੰ
ਤੇਰਾ ਮਹਾ ਵਧੀਆ ਹੀ ਦੇ ਦੇ ਹੁਣ। ਫੇਰ ਸਾਲਾ ਪੰਗਾ ਲੈਂਦੇ ਲੈਂਦੇ ਨੇ ਰਸੋਈ ਵਾਲਾ ਪੰਗਾ ਲੈ ਲਿਆ, ਫੇਰ ਦੋ ਚੱਕ ਲਿਆ ਏ।
ਹਾਂ ਦੋ।
ਮੈਂ ਕਿਹਾ ਰਸੋਈ ਵਾਲੇ ਵੀ ਦੇ ਦੇ ਛੋਟਾ ਜਿਹਾ ਇੱਕ, ਪੰਜ ਲੀਟਰ ਦਾ ਹੁੰਦਾ ਉਹ।
ਅੱਛਾ, ਉਹ ਵੀ ਚੱਕ ਲਿਆ।
ਆਟਾ ਉਟਾ ਗੁੰਨਣਾ ਜਿੱਕਣਾ ਆਪਣਾ, ਭਾਂਡੇ ਭੁੰਡੇ ਧੋਣੇ ਆ, ਹੈ ਕਿ ਨਹੀਂ?
ਭਾਂਡੇ ਮਾਂਜਣੇ ਸੌ ਕੰਮ ਆ, ਠੰਡ ਚ ਨਹੀਂ ਚੱਲਦਾ। ਹੂੰ
ਉਹ ਵੀ ਚੱਕ ਲਿਆ ਆ। ਹੁਣ ਲਾਉਣ ਆਇਆ ਮੈਂ ਤਾਂ, ਮੈਂ ਇਹਨੂੰ ਕਹਿੰਦਾ ਖੋਲ ਕੇ ਰੱਖੀ, ਕਹਿੰਦਾ ਕਹਿੰਦਾ ਖੋਲਣ ਦਾ ਅਸੀਂ ਨਹੀਂ, ਡੇਢ ਸੌ ਰੁਪਏ ਲੱਗ ਲੈਂਦੇ ਆ।
ਹੂੰ।
ਖੋਲਣਾ ਹੀ ਚੱਕ ਕੇ ਆਏ, ਖੋਲਣਾ ਕਹਿੰਦਾ। ਮੈਂ ਸਾਲੇ ਨਾਲ ਪੈਪ ਖੋਲੇ, ਇੱਕ ਪੈਪ ਖੋਲਣ ਲੱਗਿਆ, ਉਹ ਵਿੱਚ ਤੇ ਸਾਲੇ ਟੁੱਟ ਟੁੱਟ ਗਿਆ। ਉਹਨੂੰ ਸਵੇਰ ਦਾ ਚਿੰਬੜਿਆ ਪਿਆ ਉਹ। ਹੁਣ ਫਿੱਟ ਕਰਕੇ ਤਾਂ ਮਾੜਾ ਜਿਹਾ ਫਿੱਟ ਕਰਨਾ, ਕੱਢਤਾ ਸਮਾਨ।
ਚੱਲ ਜਾ ਫਿਰ ਤੂੰ, ਮੈਂ ਲ- ਲ- ਲਗਾ ਮੈਨੇ।
ਆ ਗਿਆ ਉਹ, ਲੜਾ ਦੇ, ਆ ਗਿਆ ਰਾਜਾ।
ਆ ਗਿਆ ਮੈਂ, ਲ- ਕਰੀ ਕੰਮ ਸ਼ੁਰੂ। ਤੂੰ ਜਾ ਰੋਪੜ ਜਾ ਕੇ
ਮੈਂ ਚੱਲਿਆ, ਮੈਂ ਜਾਇਆ ਮਾਂ ਫਿਰ ਇੱਕ ਵਜੇ ਸਾਲਾ ਬੈਂਕ ਵੀ ਬੰਦ ਹੁੰਦਾ, ਦੋ ਵਜੇ ਬੰਦ ਹੁੰਦਾ ਮੈਂ ਕਹਿੰਦਾ,
ਉਧਰ ਦੇਖਦੇ ਸ਼ਾਮ ਨੂੰ ਮਰ ਕੇ ਚੱਕ। ਮੈਂ ਕਿਹਾ ਹਾਂ, ਡੇਢ ਦੋ ਵਜੇ।
ਦੋ ਵਜੇ ਬੰਦ ਹੁੰਦਾ।
ਹਾਂ ਹਾਂ, ਹੈਗਾ ਟਾਈਮ ਜਾ।
ਬਹੁਤ ਹੈ।
ਉਹ ਜੀ ਆਧਾਰ ਕਾਰਡ ਪੈਨ ਕਾਰਡ ਲੈ ਜੀ।
ਉਹ ਤਾਂ ਮੈਂ ਲੈ ਲਈ ਫੋਟੋ, ਡੇਟਾ ਲੈ ਲਈ।
ਬਸ ਜਾ, ਲੰਘ ਜਾ। ਲੋ ਜੀ ਬਾਈ, ਜਿਹੜਾ ਕੱਲ ਗੰਨਾ ਰਹਿ ਗਿਆ ਦਾਣਾ ਵਿੱਚ ਨੂੰ ਬੀਜ ਤਾਂ ਉਰੇ ਆਪਣਾ ਮੋਟਰ ਤੱਕ ਆ ਗਿਆ ਉਹ ਜਿਹੜਾ ਆਪਣਾ ਅਠਾਰਾਂ ਦਾ ਲ- ਆਪਾਂ ਨੇ ਲਿਆ ਮਰਕੀ ਸੀ ਤੇ ਤੇ ਮੋਟਰ ਤੱਕ ਆ ਗਿਆ, ਉਰੇ ਤੱਕ ਆ ਗਿਆ। ਹੁਣ ਇਹ ਤੇ ਗਾਹਾਂ ਵੇਚਣਾ ਆਪਾਂ ਨੇ ਪਚਾਨਵੇਂ, ਉਹ ਖੜਾ ਪਚਾਨਵੇਂ ਟਰਾਲਾ ਸਵੇਰੇ ਆਪਾਂ ਨੇ ਵੱਢ ਲਿਆ ਤਾਂ ਉਹ ਬੀਜ ਕੇ ਹਟਿਆ। ਹੁਣ ਹੁਣ ਇਹਦੇ ਉੱਪਰ ਟਰੈਕਟਰ ਨੂੰ ਕਰਨਾ ਵਿਹਲਾ, ਉਹਦੇ ਬਾਅਦ ਫਿਰ ਉੱਧਰ ਲਾਉਂਗੇ। ਛੋਟੇ ਆ। ਲੋ ਭਾਈ, ਪਹੁੰਚ ਗਏ ਭਾਈ ਆਪਤੀਏ। ਕੱਲ ਵਾਲੇ ਬੰਦੇ ਭਾਈ ਫੇਰ ਇਕੱਠੇ ਹੋ ਗਏ ਬਈ। ਹੁਣ ਅੱਜ ਕੰਮ ਨ- ਆਹ ਮੈਂ ਅੱਠ ਕੁ ਰਹਿ ਗਈਆਂ ਭਰੀਆਂ, ਪੱਚੀ ਭਰੀਆਂ ਦੀਆਂ ਬਈ। ਬੀਜ ਘਟ ਜਾਣਾ ਕੱਲ ਨੂੰ ਥੋੜਾ, ਪੰਜ ਸੱਤ ਭਰੀਆਂ ਹੋਰ ਆਉਂਗੀਆਂ। ਹੁਣ ਚਾਰ ਰੇਹੜੀ ਪਰ ਲੈ ਕੇ ਵੇਚਣੀਆਂ ਆਪਣੇ ਆਪੇ। ਕੱਲ ਦਾ ਲੱਗੂ ਥੋੜਾ ਜਿਹਾ ਅੱਠ ਹੋਰ। ਬੀਜ ਦਾ ਹਿਸਾਬ ਨਹੀਂ ਆਇਆ, ਬੀਜ ਥੋੜਾ ਜਿਹਾ ਹੌਲਾ ਤਾ ਇਹ।
ਹਾਂਜੀ, ਮੋਰ ਤੱਕ ਲਾ ਲੱਗ ਦੇਈ ਜਾਂਦਾ, ਮੋਰ ਤੱਕ ਲਈ ਤੇ ਗਾਂ ਆਪਣੇ ਦੇਖੀ ਚੱਲ, ਉਰ ਤੱਕ ਲਈ ਜਾਂਦਾ। ਹੈਲਪ ਮੀ, ਹੈਲਪ ਮੀ।
ਆਪਣਾ ਸਿਰੇ ਫੜ ਕੇ ਸਿਰੇ ਲਾਈ ਗਿਆ।
ਨਾ ਨਾ, ਮੈਂ ਤੈਨੂੰ ਅੱਧ ਤੱਕ ਲੈ ਲੱਗ ਜਾਂਦਾ ਨਾ ਦੇਈ ਜਾਂਦਾ।
ਪਹਿਲਾਂ ਆਹੀ ਪੂਰਾ ਕਰ ਲੈ ਇੱਧਰ। ਆਹ ਆਹ ਸਾਲਾ ਕਈ ਤੋਂ ਸਿੱਧੇ ਕਰਨਾ।
ਚੱਲ ਬਾਈ, ਦੋ ਦੋ ਲੈਣਾ ਲੈ ਕੇ ਜਾਂਦਾ, ਦੇਖ ਲੈ।
ਚੱਲ ਚਾਰ ਚੱਲ ਯਾਰ, ਇਹਦਾ ਕਿਆ ਤੇਰੇ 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 ਤੇ ਪੱਧਰ ਕਰੀਏ ਇੱਥੇ। ਚੱਲ ਜਾ ਸਕਦਾ ਬਾਈ।
ਇੱਧਰ ਤੇ ਚੱਕ ਲਿਆ ਕਰੋ ਇੱਧਰ ਤੇ।
ਪਿੰਡ ਦਾ ਆਪਾਂ ਪੰਚ ਆ।
ਪੰਜ ਹੈ, ਫਰਕ ਹੈ, ਫਰਕ ਆ, ਫਰਕ ਇਹਦਾ ਜਿਹੜਾ ਸਾਲਾ ਸਿੱਧਾ ਗੰਨਾ ਬਾਹ ਲੋਟ ਆਉਂਦਾ,
ਪੰਜ ਜਗ੍ਹਾ ਬੰਦਾ
ਸਿੱਧਾ ਕਰਨਾ ਹੈ ਨਾ ਸਾਲਾ,
ਸਿੱਧਾ ਸਾਲਾ ਬਾਹ ਲੋਟ ਆਉਂਦਾ, ਵਿੰਗਾ ਖਰਾਬ ਕਰਦਾ ਕੰਮ।
ਬੰਦ ਵੀ ਪੈਂਦਾ, ਇੱਕ ਟੋਟੀਆਂ ਨਹੀਂ ਹੈਗੀਆਂ ਇਹਦੇ ਵਿੱਚ।
ਹਾਂ,
ਘੜਨੇ ਨੂੰ ਬਹੁਤ ਲੋਟ ਆ ਸਾਲਾ,
ਕੱਲ ਨੂੰ ਹੋਰ ਕਢਾ ਦੇ ਯਾਰ, ਉਹਨਾਂ ਨੂੰ ਕਹਿ ਦੇ ਕੱਲ ਨੂੰ ਫੇਰ ਕਢਾ ਲਾ ਸਾਲਾ, ਜਿਹੜਾ ਘਟ ਗਿਆ ਉਹਨਾਂ ਨੂੰ ਭਰੀਆਂ ਉਹਨਾਂ ਨੇ ਘਰ ਦੇ ਨੇ।
ਕੰਮਾਂ ਕੰਮ ਛੱਡਦੇ
ਇੱਕ ਗੰਨਾ ਦੀ ਛੋਟਾ ਜਿਹਾ ਆ ਬੰਦੇ ਇੱਧਰ ਨਹੀਂ ਸਾਲਿਆ, ਮੈਨੂੰ ਉਰੇ ਆਉਣਾ ਪੈਣਾ ਫੇਰ ਮੁੜ ਕੇ, ਸਾਲਿਆ ਤੂੰ ਆਉਣਾ ਹੀ ਆਉਣਾ।
ਫੇਰ ਮੈਂ
ਆ ਚੱਲ ਤੂੰ ਆਪਣੀ ਸਿਰੇ ਲਾ ਕੇ ਆਇਆ ਕਰ ਲੈਂਦੇ।
ਨਾ ਲਾ ਦਿੰਦਾ ਹੁਣ ਥੋੜੀ ਜਿਹੀ ਹੁਣ ਮੈਨੂੰ ਨਾ ਬਾਹਰ ਚੱਕ ਕੇ ਡੁੱਲਣਾ ਪੈਣਾ ਉੱਥੇ ਨੂੰ।
ਹਾਂ ਚੱਲ ਬਈ, ਸਿੱਧਾ ਗੰਨਾ ਖੜਾ ਉਸੇ ਦੱਬਦਾ, ਦੂਆ ਗੰਨਾ ਹੋ ਗਿਆ, ਹੋ ਗਿਆ।
ਦੇਖ ਤਾਂ ਮਾਰ।
ਬਣਾਤੀ ਸਾਰੇ ਚ ਪੱਛੇ ਪੱਛੀ ਗੰਡਾਤੀ
ਹਾਂ ਵੱਢੀ ਜਾਈ ਹੁਣ ਕੱਲੂ, ਉਹ ਕੱਲੂ ਵੱਢੀ ਜਾਈ,
ਹੈਂ, ਦੇਖ ਲਾ।
ਕੱਲੂ ਵੱਢੀ ਜਾਈ। ਮੈਂ ਹਾਂ ਪਤਾ ਲਾਈਟ ਨਹੀਂ ਖੜੀ ਹੈਗੀ।
ਹੂੰ
ਰੋਪੜ ਜਾ ਕੇ ਆਇਆ ਫਿਰ ਤੇਰੇ ਸਾਹਮਣੇ ਮੈਂ ਜਦ ਪੈਸੇ ਆਏ ਵੇ ਦਸ ਹਜ਼ਾਰ ਰੁਪਈਆ,
ਕਿਆ ਕਹਿੰਦੇ ਬੈਂਕ ਵਾਲੇ ਚੋਂ? ਫਿਰ ਤੇਰੇ ਪ੍ਰੂਫ ਲੱਗੇ?
ਪ੍ਰੂਫ ਲੱਗੇ ਨਹੀਂ, ਕਹਿੰਦੇ ਠੀਕ ਆ ਖਾਤਾ ਇੱਕ ਨਹੀਂ ਚੱਲ ਪੈਣਾ, ਚੱਲ ਪਿਆ।
ਫਿਰ ਚਾਚਾ ਚੱਲ ਪਿਆ।
ਉਹਨੇ ਐਂਟਰੀ ਪਾ ਕੇ ਦੇ ਦਿੱਤੀ, ਉਹ ਚੱਲੇ ਪਿਆ ਫਿਰ ਨਹੀਂ ਦੱਸ ਦੇਣਾ ਤਾਂ ਉਹਨਾਂ ਨੇ।
ਬਸ ਠੀਕ ਆ। ਮੈਂ ਐਂਟਰੀ ਪੈ ਗਈ, ਚੱਲ ਉਹਨੂੰ ਆਇਆ ਤਾਂ ਵੀ ਬੰਦਾ ਕਿਤੇ ਆਉਂਦਾ ਨਹੀਂ ਕੋਲ, ਐਨੀ ਬਹੁਤ ਆ ਗਿਆ ਤੂੰ ਪੁੱਛਿਆ ਤਾਂ ਐਂਟਰੀ ਪੈ ਗਈ, ਚੱਲ ਪਿਆ ਬਸ।
ਹਾਂ ਹਾਂ ਹੋਰ ਕਿਆ, ਐਂਟਰੀ ਪਾਤੀ ਮੈਂ, ਮੈਂ
ਉੱਥੇ ਤੱਕ ਬਈ।
ਹੂੰ
ਕਿਹਾ ਐਂਟਰੀ ਪਾ ਦੋ, ਮੈਂ ਕਿਹਾ ਉਹ ਸਬੂਤ ਦੀ ਲੋੜ, ਕਹਿੰਦੇ ਨਹੀਂ ਠੀਕ ਆ ਬਸ
ਸਬੂਤ ਪੂਰੇ ਆ ਭਾਈ।
ਹਾਂਜੀ ਹਾਂ।
ਸਬੂਤ ਪੂਰੇ ਆ। ਕਹਿੰਦੇ ਤੁਸੀਂ ਤਾਂ ਆਇਓ ਨਹੀਂ ਮੁੜ ਕੇ।
ਹੂੰ ਹੁਣ ਨਾਨਕੇ ਆ।
ਮੈਂ ਕਿਹਾ ਆਉਂਗੇ ਤਾਂ ਸਾਲੇ ਬੈਂਕ ਪੈਸੇ ਆਉਂਗੇ, ਓ ਹੁਣ ਆਉਂਗੇ ਤਾਂ ਅਸੀਂ।
ਆ ਇਹ ਲੋਕ ਤਾਂ ਕਰਦੇ ਆਨਲਾਈਨ ਕੰਮ, ਤੁਸੀਂ ਮੈਨੂੰ ਰਿਪਲਾਈ ਜਾਓ। ਆ ਟਾਈਮ ਸਾਡਾ ਬਹਿ ਨਿੰਗ।
ਹਾਂ ਕਹਿੰਦੇ ਨਾ ਤੁਸੀਂ ਪੈਸੇ ਪਾਏ ਆ, ਇਹਨਾਂ ਦੋ ਹਜ਼ਾਰ ਤਾਂ ਉਹ ਵੀ ਨਹੀਂ ਕਢਾਇਆ ਤੁਸੀਂ।
ਹਾਂ
ਮੈਂ ਕਹਿੰਦਾ ਅਸੀਂ ਖਾਤਾ ਖਾਤਾ ਉਹ ਕਰਤਾ
ਹੁਣ ਇਹ ਵੀ ਕਿਆ ਉੱਥੇ ਪਾ ਲਈਏ ਅਸੀਂ, ਉਹ ਬੈਂਕ 'ਚ ਆਉਣ ਜਾਣਾ ਵੀ ਉਹ 'ਚ ਪਾ ਲਈਏ।
ਹੈ। ਉਹ ਜਾਂਦਾ ਤਾਂ ਹੈਗਾ ਤਾਂ ਮੈਂ ਜੇ
ਕਬੀਲ ਕਿਆ ਹੁੰਦੀ ਉਹ ਕਬੀਲਦਾਰੀ, ਕਬੀਲਦਾਰੀ 'ਚ ਪਾ ਇਹਨੂੰ ਮੈਂ ਕਿ ਮੈਂ ਜਾਇਆ ਕਰ।
ਪਤਾ ਕਿਆ ਚੱਕਰ ਹੋ ਗਿਆ ਤਾਂ ਪਤਾ ਕਿਆ ਗੱਲ ਹੋਈ, ਅੱਗੇ ਮੇਰੇ ਖਾਤੇ ਫਸਲ ਦੇ ਇਹਦੇ ਮਾ ਜਾਂਦੇ ਤੇ ਪੈਸੇ, ਹੁਣ ਮੇਰੇ ਉਹ ਤਾਂ ਬਿੱਲ ਨਹੀਂ ਕਟਾਉਂਦਾ, ਉਹ ਬਿੱਲ ਆਪਣੇ ਨਾਲ ਕਟਾ ਜਾਂਦਾ ਸਾਰੇ ਹੀ, ਮੇਰੇ ਪੈਸੇ ਕਿੱਥੇ ਦੇ ਆਉਣੇ ਤੇ।
ਹੂੰ ਹੂੰ ਤਾਂ ਹੀ ਤਾਂ ਹੀ ਫਿਰ ਤੇਰੀ ਛੁੱਟੀ ਕਰੀ ਹੋਈ ਆ।
ਹਾਂ ਮੈਂ ਵੀ ਨਹੀਂ ਖਾਤਾ ਛੇੜਿਆ ਮੁੜ ਕੇ, ਮੈਂ ਮੰਨੂਗਾ ਲੋੜ ਹੈ।
ਉਹ ਇੱਧਰ ਲਿਆ ਭਾਈ, ਆ ਖਾਲੀ ਪਿਆ।
ਉਹ ਲਿਆ ਭਰੀ ਆ,
ਓ ਭਾਈ
ਉਹ ਆਹ ਤਾਂ ਪੂਰਾ ਕਰ ਲੋ।
ਆਦਾ ਵਿੱਚ ਛੱਡੋ, ਖਾਣਾ ਪਿਆ ਹਲੇ।
ਹੋਰ
ਭਰੀ ਖੋਰ ਲੈ ਕੇ ਆਉਂਦੇ।
ਪਹਿਲਾਂ ਆਹ ਭਰੀਆਂ ਪੂਰੀਆਂ ਹੋਣੀ ਚਾਹੀਦੀਆਂ, ਉੱਥੇ ਭਰੀ ਛੱਡੋ ਉੱਥੇ ਰਸਤੇ ਮਾ, ਉਹ ਹੋਰੇ ਪਾਸੋਂ ਜਾਈ ਜਾਂਦੇ ਆ।
ਉਹ ਜਿੱਥੇ ਤੁਹਾਡੀ ਖੜੀ ਆ ਉੱਥੇ ਰੱਖੋ।
ਤੇ ਤੁਸੀਂ ਇਹਨੂੰ ਸਿੱਧਾ ਕਰੋ, ਉਹਦੇ ਟਰੈਲੀ ਆਣੀ ਗਾਹਾਂ ਵਿੱਚ ਨੂੰ, ਉਹ ਬੀਜਣਾ ਦਾ ਸਾਰਾ ਟਰੈਲੀ ਦੇ ਵਿੱਚ ਵੜ ਜੂਗੀ।
ਬੀਜਣਾ ਉਹ ਬੀਜਣਾ ਸਾਰਾ ਹੀ ਆ। ਹਾਂ ਬਈ ਉਹ ਹੁਣ ਲਿਆਉਣੀ ਆਪਾਂ ਨੇ, ਆਹ ਉੜੀ ਗੇਰਨੀ ਆ।
ਉਹ ਆਹ ਕੱਢ ਕੇ ਭਰੀ ਯਾਰ ਟਰੈਲੀ ਵਿੱਚ ਐਂ ਘੁਮਾ ਲਓ ਚਾਹੇ, ਪਰ ਹੁਣ ਸਾਲੀ ਬਣਨੀ ਜੱਥ ਨਹੀਂ ਵੱਢ ਨਹੀਂ ਹੁੰਦੇ, ਗੰਨੇ ਹੋਰ ਚੱਕ ਹੋ ਜਾਣੇ।
ਮੈਂ ਉਹੀ ਮੈਂ ਹਾਂ ਬੱਟ ਪਿੱਛੇ ਨਹੀਂ ਬਣ ਹੈਗੀ।
ਜੇ ਵੀਹ ਪੱਚੀ ਵੱਢੀ ਹੁੰਦੀ ਫਿਰ ਵੜ ਜਾਣਾ ਤਾਂ
ਉਹ ਟਰਾਲੀ ਗਾਹਾਂ ਨੂੰ ਲਿਆ ਕੇ ਉਹ ਚ ਤਿੰਨ ਭਰੀਆਂ ਪਈਆਂ, ਉਰੇ ਤਾਰਨੀ ਆਪਾਂ ਨੇੜੇ। ਆਹ ਲਾ ਆਹ ਲਾ ਜਾਣਾ, ਉਹ ਲਾਤਾ, ਆਹ ਲਾ ਕੇ ਛੁੱਟੀ ਆ।
ਆਹ ਪੂਰਾ ਕਰ ਦੂੰਗਾ। ਆਹੋ ਉਹ ਛੱਡਣ ਦੇ ਚਾਰ ਗੰਨੇ ਰਹਿ ਗਏ ਉਹਨਾਂ ਨੂੰ, ਚਾਰ ਗੰਨੇ ਰਹਿ ਗਏ।
ਸੱਤ ਉੱਤੇ ਵੀ ਅੱਠ ਦਸ ਭਰੀਆਂ ਆਉਂਗੀਆਂ। ਹਾਂ ਆਹੋ ਛੱਡ ਲੈਂਦੇ, ਕਰਨੇ ਪੂਰਾ ਕਰਨੇ ਚੌ ਪੂਰਾ।
ਲਾਈਟ ਆਈ ਆ ਦਸ ਸਾਢੇ ਦਸ ਵਜੇ ਆਈ, ਸਹੀ ਟਾਈਮ ਹੈ।
ਹੂੰ ਗਈ।
ਮੰਡਮਾ ਘੰਟੇ ਬਾਅਦ ਅੱਧੇ ਘੰਟੇ ਬਾਅਦ ਨੱਠ ਗਈ।
ਅੱਛਾ ਗਈ ਸਹੀ ਟਾਈਮ ਨਾਲ।
ਆਈ ਆ ਫਿਰ ਉੱਥੇ ਡੇਢ ਵਜੇ, ਡੇਢ ਤੇ ਫਿਰ ਚਾਰ ਸੌ ਇੱਕ ਕਿਆਰਾ ਵੀ ਨਹੀਂ ਭਰਿਆ ਉਹਨੂੰ, ਸਾਲੀ ਕੱਲ੍ਹ ਨੂੰ ਫੇਰ ਪਊ ਪਾਣੀ।
ਅੱਛਾ
ਇੱਥੇ ਚੱਲੀ ਗਈ, ਇੱਥੇ ਪੂਰੇ ਚਾਰ ਵਜੇ ਭੱਜੀ ਹੈ ਜੱਦੀ ਆਈ ਹੈ। ਉੱਥੇ ਪਤਾ ਨਹੀਂ ਕਿਆ ਗੱਲ ਹੋਈ, ਕੱਲ ਵੀ ਫਲਟ ਪਿਆ, ਅੱਜ ਫੇਰ ਪੈ ਗਿਆ। ਕਿਆ ਕਰੂਗਾ ਬੰਦਾ ਹੁਣ? ਜਿਹੜਾ ਰੌਣੀ ਛੱਡੇ ਉਹ ਦੇਖਦੇ ਆ ਹੁਣ।
<laughs> ਹੋਰ ਕੀ।
ਹੋ ਹਾਂ ਉਹ ਲਾ ਦਿੰਦਾ ਤੂੰ ਟਰੈਕਟਰ ਲਿਆ ਗਾ,
ਆ ਲਾ ਦੇ, ਆ ਦੇਖ, ਲੈ ਚੱਕ ਕੇ, ਮੈਂ ਲੈ ਚੱਕ ਕੇ
ਉਹ ਟਰੈਕਟਰ ਲਿਆ ਯਾਰ, ਉਹਨੇ ਕਿਹੜੇ ਸੁਣਨਾ ਹੈ।
ਉਹ ਲੈ ਇੰਨੀ ਹੌਲੀ ਹੌਲੀ ਹੁੰਦਾ ਉਹਨੂੰ। ਉਹ ਟਰੈਕਟਰ ਕਰ ਲੋ ਗਾਹ ਨੂੰ, ਉਰੇ ਤਾਰ ਦਿੰਨੇ।
ਹੈਲੋ ਆਹ ਪੂਰਾ ਕਰ ਲੋ। ਉਹ ਨਹੀਂ ਸੁਣਦਾ ਹੈਗਾ ਕੁਛ ਨਹੀਂ, ਬੋਲੇ ਬੰਦੇ ਦਾ ਵੀ, ਬੋਲੇ ਬੰਦਾ ਦਾ ਕੁਛ ਨਹੀਂ ਹੈਗਾ ਕਿੱਤਾ।
ਬੋਲੇ ਕਾਹਤੇ ਕਹਿੰਦੇ ਸਾਨੂੰ?
ਬੋਲਾ ਆਏ ਤਾਂ ਦੇਖੀਏ ਤਾਂ ਬੋਲੇ ਦੀ ਗੱਲ ਸੁਣ ਲਾ।
ਹੂੰ
ਬੋਲਾ ਬੰਦਾ ਜੇ ਕਹੇ ਦੋ ਬੰਦੇ ਕੋਲ ਗੱਲਾਂ ਕਰਦੇ ਐ, ਉਹਨੇ ਕਹਿਣਾ ਸਾਲਾ ਮੇਰੀਆਂ ਗੱਲਾਂ ਕਰਦੇ ਆ ਇਹ, ਠੀਕ ਹੈ, ਇਸ ਲਈ ਮੇਰੇ ਚੁਗਲੀਆਂ ਕਰਦੇ ਆ, ਜਾਂ ਸੁਣਦਾ ਹੀ ਨਹੀਂ ਉਹਨੂੰ ਹੈ।
ਹੂੰ ਹਾਂ ਆਹੋ ਹੁੰਦਾ ਉਹ। ਹਾਂ ਉਹਨੇ ਹੁੰਦਾ।
ਅੰਨਾ ਵਿਚਾਰਾ ਊਂ ਠੋਕਰਾਂ ਖਾਂਦਾ ਫਿਰੀ ਜਾਂਦਾ, ਐਂ ਕਰਦਾ ਹੈ। ਜਿਹੜਾ ਬੋਲਾ ਉਹਨੂੰ ਦਿਖਦਾ ਹੈ, ਸੁਣਦਾ ਸੁਣਦਾ ਨਹੀਂ ਹੈਗਾ, ਉਹ ਊਂ ਕਹੀ ਜਾਂਦਾ ਮੇਰੇ ਚੁਗਲੀਆਂ ਕਰਦਾ। ਸਾਡਾ ਬਾਪੀ ਨੂੰ ਉੱਚਾ ਸੁਣਦਾ ਤਾ ਜਿਹੜੀ ਆਸ ਵਿੱਚ ਆਪਣੇ ਗੱਲਾਂ ਕਰਦੇ ਘਰਾਂ, ਕਿਆ ਕਹਿੰਦੇ ਤੁਸੀਂ, ਆ ਕਿਆ ਕਹਿੰਦੇ ਤੁਸੀਂ, ਇਹੀ ਇੱਕ ਨਹੀਂ ਹੁੰਦਾ ਹੋਣਾ।
ਹੂੰ ਨਾ ਕਿਆ ਕਿਆ ਗੱਲ ਕਿਆ ਕਹਿੰਦੇ ਤੁਸੀਂ? ਆਏ ਹੁੰਦਾ ਨਾ, ਆਏ ਕਰ ਹੁੰਦਾ, ਆਏ ਹੁੰਦਾ ਇੱਧਰ ਵੀ ਆਏ ਹੁੰਦਾ।
ਹਾਂ ਫੋਨ ਵੀ ਦੱਸਦੇ ਕਰੋ ਮਾੜਾ ਮੋਟਾ।
ਕਿਆ ਗੱਲ, ਕਿਆ ਹੋ ਗਿਆ, ਕਿਆ ਗੱਲ ਹੋ ਗਈ,
ਕਿਆ ਕਿਆ ਗੱਲ
ਕਿਆ ਕਿਆ ਗੱਲ ਹੋ ਗਈ ਹੈ?
ਗੱਲ ਨਾਲ
ਗੱਲ ਕੀ ਹੋਈ?
ਕੀ ਗੱਲ ਹੋ ਗਈ ਹੈ? ਆ ਕੋਲ। ਹਾਂ ਹਾਂ, ਕੀ ਗੱਲ ਹੋ ਗਈ?
ਉਹ ਗਿੱਲਾ ਹੋਣਾ ਹੋਵੇ ਖੇਤ ਦੇ ਨਾ, ਉਧਰ ਨੂੰ ਬਾਲ ਲੈਣਾ
ਨਾ ਠੀਕ ਹੈ, ਰੌਣੀ ਕਰਿਆ ਪਰ ਉਹਨੇ ਰੌਣੀ ਕਰਿਆ ਹੋਇਆ ਤੇ ਚੋਟ ਟੋਚਨ ਟੋਚਨ ਪਾਉਣਾ ਪੈਣਾ ਕਿਤੇ ਨਹੀਂ ਨਾਲ ਇੰਨਾ ਵੀ ਰੇਤਾ ਹੈਗਾ ਚ ਯਾਰ, ਇਹਨੂੰ ਕਿਆ ਰੌਣੀ।
ਹੈ। ਹਾਂ, ਉਹ ਟਾਈਮ ਤਾਂ ਗਿੱਲਾ, ਮਿੱਟੀ ਵੀ ਲੱਗੀ, ਟਾਈਮ ਤਾਂ ਮਿੱਟੀ ਵੀ ਲੱਗੀ। ਉਹ ਕਿਟਾਂ ਮੈਂ ਭਰੀਆਂ ਤੇ ਘੋੜੇ ਨੂੰ ਛੱਡ ਦੂਗਾ। ਇੱਥੇ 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 ਵੀ ਤੇ ਆਹੋ, ਉਹ ਵੀ ਕੱਢ ਦੂੰ ਉੱਥੇ ਸਹੀ।
ਉਰੇ ਉਰੇ ਦੋ ਦੋ ਆਉਣੀਆਂ ਬਸ, ਬਾਕੀ ਜਿਹੜੀਆਂ
ਫੇਰ
ਉਹ ਉਹ ਛੱਡਦੀਆਂ ਡਲਾ, ਉਹ ਉਹ ਨਹੀਂ ਕਰਨਾ ਹਲੇ, ਉਹ ਬਾਅਦ ਚ ਕਰੂੰਗੇ।
ਕਾਹਦੇ ਵਿਆਹ ਕੱਢਦੀਆਂ?
ਹਾਂ ਕਾਕਾ ਕੱਲ ਵੀ ਆਉਣਾ ਕਰਨਾ, ਆ ਆ ਕੱਢ ਦੀ ਅੰਦਰਲਾ ਕੰਮ।
ਆਹੋ ਆਹੋ, ਠੀਕ ਆ। ਆ ਜਾ ਆ ਜਾ। ਅੱਜ ਤੱਕ ਕਢਾਵੇ ਲੋਟ ਕਰਤਾ ਕੰਮ ਉੱਥੇ। ਭੈਣੀ ਦੇ ਕਢਾਵੇ ਬਈ ਹੈਗੇ ਆ ਜਾਂ ਪੰਜ ਹੱਥ ਡੰਗਰ ਰੱਖੇ ਵੇ ਆ ਭੈਣੀ,
ਕਿੱਥੇ? ਹਾਂ ਉਹ ਅੱਜ, ਹਾਂ ਅੱਜ ਕਰਾਇਆ ਕੇ ਲੋਟ ਆ ਗਿਆ ਦੋ ਤਿੰਨ, ਸਾਨੂੰ ਕਿਆ ਪਤਾ,
ਕਢਾਵੇ ਕਰਕੇ ਲੋਟ ਆ ਗਿਆ। ਜੇ ਪਹਿਲਾਂ ਪਤਾ ਹੁੰਦਾ ਉਰੇ ਵੀ ਬੁਲਾ ਲੈਣੇ ਤੇ। ਚੱਲ ਹੁਣ ਕੱਲ ਨੂੰ ਫੇਰ ਕਹਿ ਦੋ ਉਹਨਾਂ ਨੂੰ, ਇਹ ਉਹਨਾਂ ਨੇ ਕਰ ਦੇਣੀ ਆ।
ਦੋ ਤਿੰਨ ਜਨਾਨੀ ਸੀ ਯਾਰ, ਨੇ ਬਹੁਤ ਖਿੱਚਿਆ ਕੰਮ ਚਲੀ ਨੇ ਆ ਕੇ ਲੈ ਗਈਆਂ ਬਸ।
ਲੈ ਲੈ, ਤਾਂ ਹੀ ਨਹੀਂ ਤਾਂ ਬੀਜ ਵੀ ਨਹੀਂ ਹੋਣਾ ਆਪ, ਬੀਜ ਵੀ ਨਹੀਂ ਹੋਣਾ।
ਹੈਂ ਹੁਣ ਵੱਢਦੇ ਹੁਣ ਤੱਕ ਅਸੀਂ ਕਿੱਥੇ ਚਾਰ ਬੰਦੇ ਆ, ਕਿਸੇ ਦੋ ਬੰਦੇ,
ਹੋਰ ਛੱਡ ਦੇ, ਉਹ ਛੱਡ ਦੇ।
ਚਾਰ ਦੋ ਬੰਦੇ ਦਾ ਫਰਕ ਨਹੀਂ ਕਿਤੇ।
ਹੋਰ ਫਰਕ ਤਾਂ ਹੋਊਗਾ ਹੋ।
ਤਿੰਨ ਉਹ ਹੋ ਗਈਆਂ, ਇੱਕ ਭਈਆ ਹੋ ਗਿਆ, ਦੋ ਅਸੀਂ ਹੋ ਗਏ, ਤਿੰਨ ਤੇ ਛੇ ਬੰਦੇ ਹੋ ਗਏ।
ਹੂੰ ਹਾਂ ਠੀਕ
ਉਹਦੇ ਬਾਅਦ ਭਈਆ ਆਇਆ ਭੇਜਤਾ ਇੱਕ ਵਜੇ,
ਹਾਂ। ਭਈਏ ਦਾ ਫਿਰ ਕਾਕਾ ਉਹਦਾ ਤਾਂ ਕੱਖ ਕੰਡੇ ਦਾ ਭਈਆ ਬਾਈ ਬਹੁਤ ਕੰਮ ਆ।
ਬਹੁਤ ਬਾਅਦ ਅਸੀਂ ਆਪ ਲੱਗੇ ਰਹੇ।
ਮੇਰੇ ਵੀ ਲਾਈ ਇਹਨੇ ਇੱਕ ਦਿਹਾੜੀ,
ਉਹ ਨਹੀਂ ਸਾਨੂੰ ਉਹ ਕੰਮ ਕਰਨਾ ਆਉਂਦਾ, ਅਕਲ ਸਾਨੂੰ ਕੰਮ ਕਰਨੀ ਪੂਰੀ ਆ।
ਬੰਦਾ ਸਮਝਦਾਰ ਆ ਪੱਕਾ।
ਐਂ ਕਰਿਓ ਹੁਣ, ਆਹ ਛੱਡ ਦਿਓ ਇੱਧਰਲਾ, ਆਹ ਜਿਹੜੇ ਛੋਟੇ ਲੋਟ ਦੀ ਛੱਡ ਦਿਓ ਇਹਨੂੰ, ਮੈਨੂੰ ਮੈਂ ਥੋੜੀ ਜਾਣਾ ਇਹਨੇ ਐ ਨਹੀਂ
ਕਿਹੜਾ ਕਿਹੜਾ ਥੋੜੇ ਜਾਣਾ ਹੋਰ ਤੇਰਾ ਉਹ ਵੀ ਥੋੜਨਾ, ਇਹ ਤਾਂ ਪੂਰਾ ਹੋਣਾ,
ਆਏ ਰੋਡ ਦੀ ਲਾ ਦੋ ਐ ਨੂੰ।
ਉਹ ਵੀ ਨਹੀਂ ਪੂਰਾ ਹੋਣਾ ਤੇਰਾ। ਟਿੱਕੇ ਮੇਲਾ ਦੇਖ ਤੂੰ,
ਜੇ ਲੱਗ ਗਿਆ ਤਾਂ ਠੀਕ ਆ, ਜੇ ਘਟ ਗਿਆ ਤਾਂ ਐ ਰੋਡ ਦੀ ਘਟ ਜੂਗਾ।
ਚਾਰੇ ਪਾਸੋਂ ਘਟਣਾ ਹੈਗਾ ਤੂੰ।
ਸਾਰੇ ਪਾਸੋਂ ਘਟਣਾ, ਜਿੱਧਰ ਮਰਜੀ ਚੱਲ ਪਾ। ਉਹ ਵੀ ਘਟਣਾ, ਇਹ ਵੀ ਘਟਣਾ ਹੈ।
ਹਾਂ
ਹਾਂ, ਕੱਲ ਨੂੰ ਆਉਣਾ ਹੈ।
ਨਾ ਕੱਲ੍ਹ ਨੂੰ ਗੰਨਾ ਆਉਣਾ ਫੇਰ ਦੇਖ ਲੂੰਗਾ।
ਘੱਟ ਤੇ ਘੱਟ ਅਸੀਂ ਆ
ਮੇਰੇ ਤੇ ਨਹੀਂ ਚੱਕ ਹੋਣੀ ਹੈ।
ਹੌਲਾ ਹੀ ਆ,
ਅਸੀਂ ਆਈਆਂ ਮੰਨ ਕੇ ਚੱਲ ਤੂੰ ਕਹਿ ਭਰੀਆਂ
ਪੰਜ ਛੇ ਕੁ ਭਰੀਆਂ
ਲੈ ਬਾਈ ਆਹ ਫਰਕ ਆ ਬੰਦਿਆਂ ਦਾ ਬਾਈ। ਮੈਂ ਕਹਿੰਦਾ ਮਿੰਟ ਵੀਹ ਲਾਏ ਅਸੀਂ, ਨਹੀਂ ਦੋ ਵਜੇ ਲੱਗੇ ਹੋਏ ਅਸੀਂ।
ਦੇ ਲੈ ਖਿੱਚਦਾ
ਬੰਦੇ ਦਾ ਫਰਕ ਆ ਭਾਈ, ਫਰਕ ਆ ਬੰਦਿਆਂ ਦਾ।
ਹੈ।
ਆ ਮੈਂ ਕਹਿੰਦਾ ਤੀਹ ਮਿੰਟ, ਅੱਧਾ ਘੰਟਾ ਹੋਇਆ ਚ।
ਮੰਨੂ ਆਏ ਨੂੰ ਦਸ ਮਿੰਟ ਹੋਏ
ਹਾਂ ਦਸ ਦਸ ਪੰਦਰਾਂ ਮਿੰਟ ਚ ਖਿੱਚਦਾ ਕੰਮ ਭਾਈ।
ਮੈਨੂੰ ਵੀ ਪੰਦਰਾਂ ਮਿੰਟ ਹੋਏ ਆ।
ਇਹਨੂੰ ਮੈਂ ਭੇਜਿਆ ਉੱਥੇ ਤੇ ਮੈਂ ਜਾ ਥੜਾ ਉੱਥੇ ਮੈਂ ਵੀ ਆਇਆ, ਮੈਂ ਪਾਣੀ ਦੇਖਿਆ, ਮੈਂ ਉਧਰ ਹੀ ਆਂਦਾ ਮੈਂ ਤੂੰ ਫਿਰਦਾ ਵਾਰਾ ਗਾਇਬ ਹੋ ਗਿਆ। ਮੈਂ ਉਧਰ ਨੂੰ ਜਾ, ਵਾਰਾ ਗਾਇਬ ਹੋ ਗਿਆ, ਪਿੰਡ ਕਿੰਨੀ ਫਿਰਦਾ ਦਾ ਇਹ
ਲੈ ਭਾਈ ਗੰਨੇ ਦਾ ਇੱਕ ਅੱਧੀ ਭਰੀ ਦੀ ਔਖਾ। ਮੈਂ ਕਹਿੰਦਾ ਨਹੀਂ ਨਹੀਂ ਸਰ ਜਣਾ
ਹੈ। ਮੈਨੂੰ ਮੈਂ ਸਾਲਾ ਸਰੇ ਜਾਣਾ।
ਸਰ ਗਈ ਪੂਰੀਆਂ ਪੂਰੇ ਪੂਰਾ ਕੰਮ ਹਲੇ। ਆਹ ਇੱਕ ਇੱਕ ਰਹਿ ਗਈ, ਆਹ ਪੰਡ ਇੱਕ ਰਹਿ ਗਈ, ਪੂਰਾ ਪੂਰਾ ਸਰਨਾ।
ਬਸ ਸੜ ਗਏ ਇਹਨੂੰ ਕਿਹੜਾ
ਬਚ ਗਈਆਂ।
ਕਰਨਾ ਕਾਹਨੂੰ ਵੱਧ ਗਈਆਂ।
ਨਹੀਂ ਨਹੀਂ, ਪੂਰਾ ਪੂਰਾ ਸਰਨਾ।
ਉਹ ਵੱਜਦੀਆਂ ਨਹੀਂ ਸਰੂ ਸਰਨਾ ਹੀ ਹੈ, ਬਚਣਾ ਬੁਚਣਾ ਕੁਛ ਨਹੀਂ।
ਘਾਟ ਬਾਅਦ ਇੱਥੇ ਉਹ ਹੋ ਗਈ ਪੂਰੀ ਹੋ ਜਾਣੀ। ਘਾਟ ਬਾਅਦ ਪੂਰੀ ਹੋ ਜਾਣੀ। ਚੱਲ।
ਹੋ ਗਿਆ ਜੀ, ਡਨ ਜੀ।
ਹੂੰ
ਜੇ ਹੋਰ ਕਿਤੇ ਕੰਮ ਹੈ ਦੱਸਿਆ ਜੀ।
ਇੱਕ ਵਾਰੀ ਆ ਵਿੱਚ ਸਰ ਜਾਣਾ, ਸਰ ਜਾਣਾ, ਚੱਕ ਕੇ ਛੱਡੋ।
ਹੂੰ ਹੂੰ
ਦੋ ਤਾਂ ਸਾਈਡ ਰਹਿ ਗਏ, ਦੋ ਖਿੱਚ ਦੇਣੇ ਇੱਕ ਨੇ ਲਿਆ।
ਫੜਦਾ ਉਹ ਖਾਣਾ ਖੁਣਾ ਨਹੀਂ ਆ ਵਿੱਚ ਕੋਈ ਇਹ ਗੇੜਾ ਮਾਰ ਵਿੱਚ ਗੇੜਾ ਮਾਰ ਦੇ ਕੇ ਰਹਿ ਉਹਨਾਂ ਕਿਹਾ ਮੈਂ ਮੋਢਾ
ਹੋ ਉਹ ਉੱਥੇ ਦੇਖ ਵੀ ਲੱਗੇ ਵੇ, ਉਹ ਉੱਥੇ ਦੇਖ,
ਦੋ ਦੋ ਗੰਨੇ ਚੱਕ ਘੁੰਮੇ ਨੇ
ਮੈਨੂੰ ਉਹ
ਆਹ ਦੇਖ, ਆਹ ਸਾਈਡ ਰਹਿੰਦਾ ਆਹ ਰਹਿੰਦਾ ਜਾਂ ਆਹ ਦੇਖ ਰਹਿੰਦਾ, ਅੱਜ ਦਾ ਰਹਿੰਦਾ।
ਥੋੜੇ ਚੱਕ, ਥੋੜੇ ਚੱਕ। ਛੱਡਤਾ।
ਇਹਨੂੰ ਮੈਂ ਕਿਹਾ ਵੀ ਲਾ ਦੇ।
ਦੇਖ ਲੈ, ਦੇਖ ਲੈ ਹੈ।
ਬਈ ਭਰੀ
ਤੇ ਫੜ ਆ, ਚੱਕ ਲੈ ਥੋੜੇ।
ਲੈ ਇਹ ਤਾਂ ਦਸੇ ਕਿੰਨੇ ਬਚਣੇ ਆ, ਯਾਨੀ ਘਾਟ ਦੇ ਨਹੀਂ ਬਚੂਗੇ।
ਕਰ ਵੀ ਨਹੀਂ ਹੈਗੀ।
ਇਹਦੀ ਬਾਤ ਅੱਛੇ ਜਾਂ ਬਾਅਦ ਚ ਪੜਾਂਗਾ ਕਰਨਾ ਉੱਥੇ
ਹੋਰ ਚੱਕ ਪਿਆ।
ਹੈ ਤਾਂ ਨੌ ਦਸ ਭਰੀ
ਪੂਰੇ ਹੋ ਜਾਣੇ।
ਮੈਂ ਤਾਂ ਕਿਹਾ ਮੈਂ ਲਾਏ ਦਿੱਤਾ ਕਿਤੇ।
ਹੈ ਬਈ, ਹੈ ਤਾਂ ਨੌ ਦਸ ਭਰੀ ਭਰੀਆਂ ਲਿਆਉਣ ਨੂੰ ਫਿਰਦੇ ਤੇ।
ਚੱਲ ਗਾਹਾਂ, ਚੱਲ ਗਾਹਾਂ, ਲੈ ਉਹ ਮੈਂ ਦੱਸ ਕਰਨੇ ਉੱਥੇ। ਚੱਲ ਤੇਰੇ ਕੋਈ ਰਹਿ ਗਿਆ ਕਿੱਥੇ ਖੂੰਜੇ ਖਾਂਜੇ ਵਿੱਚ ਕੰਮ ਆ ਜੂਗੇ।
ਉਹ ਬੜੀ ਜਿਹੜਾ ਦੇਖਣਾ ਮੈਂ ਹੁਣ ਦਾਤ ਮਿਲ ਗਿਆ।
ਲਿਆ ਉਰੇ।
ਐ ਬੰਦੇ ਦਾ ਧੰਨਵਾਦ ਹੈ ਮੇਰਾ। ਮਾੜਾ ਜਿਹਾ ਕਹੇ ਤੇ ਮੈਂ ਰੇਤ ਲੱਦਣ ਚੱਕਣ ਗਿਆ ਤਾਂ ਮਹਾ
ਹੂੰ
ਮੈਂ ਕਿਹਾ ਜਦੀ
ਅੜਿਆ ਅੜਿਆ ਪਿਆ ਕੰਮ। ਮਹਾ ਤੂੰ ਸਿੱਧਾ ਉੱਥੇ ਨੂੰ ਜਾ।
ਹੂੰ
ਬਈ ਮੈਂ ਤਾਂ ਘੁੰਮਣ ਚੱਲਿਆ ਤਾ ਉਧਰ ਨੂੰ।
ਜਦੇ ਬਾਈ ਨੱਠਿਆ ਆਇਆ ਇਹ ਇਹ ਸੈਲ ਕਰਦਾ ਫਿਰਦਾ ਤਾਂ ਬਾਰਾਂ ਗਿਆ ਮੰਗਣਾ ਫਿਰਦੇ ਪਿੰਡ ਦੇ ਆਲੇ ਦੁਆਲੇ। ਮੈਂ ਤੂੰ ਕਿੱਧਰ ਫਿਰਦਾ?
ਹੂੰ
ਕਹਿੰਦਾ ਮੈਂ ਦੇਖਦਾ ਫਿਰਦਾ। ਮੈਂ ਉੱਥੇ ਨੂੰ ਚੱਲ ਤੂੰ, ਗੰਨਾ ਰਹਿੰਦਾ ਕੱਲ ਦਾ ਜਿਹੜਾ ਛੱਡ ਕੇ ਆਂਦਾ ਤਾ।
ਮੈਂ ਮੈਂ ਵੀ ਦੇਖਿਆ ਮੈਂ ਉਧਰ ਚੱਲ ਕੇ ਆ ਮਾਹੌਲ।
ਮੈਂ ਕਿਹਾ ਮੈਂ ਆਇਆ ਨੱਕਾ ਮੋੜ ਕੇ, ਮੈਂ ਉੱਥੇ ਨੂੰ ਵਿੱਚ ਨੂੰ ਲਿਖਿਆ ਆਇਆ। ਮੈਂ ਕਿਹਾ ਪਾਣੀ ਦੇਖਿਆ, ਇੱਥੇ ਮੋਟਰ ਚੱਲਦੀ ਸੀ,
ਹੂੰ
ਹਾਂ,
ਇੱਥੇ ਪਾਣੀ ਆਇਆ ਨਹੀਂ ਅੱਜ।
ਵਿੱਚ ਨਹੀਂ ਆ ਗਿਆ।
ਉਹ ਐ ਵੀ ਅੱਜ ਆਹ ਟਾਈਮ ਤਾਂ ਠੰਡਾ ਕੰਮ ਹੁੰਦਾ ਸੋ ਦੁਪਹਿਰੇ ਮੈਂ ਹਾਲਾ ਯਾਰ ਜਨੀ ਮੈਂ ਇੱਠ ਕੇ ਠਾਂ ਠੰਡ,
ਉਹ ਮੇਰੀ ਗੱਲ ਸੁਣ ਲਾ, ਚਾਰ ਬੰਦੇ ਕੰਮ ਖਿੱਚ ਰਹੇ ਨੇ, ਦੋ ਦੇਖੀ ਜਾਂਦੇ ਕਿਆ ਕਰੀਏ ਕਿਆ ਕਰੀਏ,
ਨਾਲੇ ਦੁਪਹਿਰੇ ਮੈਂ
ਦੋ
ਹੈ ਕਿ ਨਹੀਂ?
ਧੁੱਪਾਂ ਬਹੁਤ ਸੀ, ਧੁੱਪਾਂ ਦੁਪਹਿਰੇ ਬਹੁਤ
ਧੁੱਪਾ ਤਾਂ ਹੁੰਦੀ ਉਹ ਐ ਟਾਈਮ ਠੰਡਾ ਹੁੰਦਾ, ਖਿੱਚਦਾ ਕੰਮ।
ਚਾਰ ਬੰਦੇ ਗੱਲਾਂ ਮਾਰੀ ਜਾਂਦੇ ਆ ਗਲੇ।
ਗੱਲਾਂ ਕਰਨ ਦਾ ਕੰਮ ਨਿਬੜ ਜਾਂਦਾ।
ਹੋਰ ਮੈਂ ਕਹਿੰਦਾ ਆਪਾਂ ਨੇ, ਮੈਂ ਕਹਿੰਦਾ ਪੰਦਰਾਂ ਵੀਹ ਮਿੰਟ ਲਾਏ ਆ,
ਹਾਂ, ਪੰਦਰਾਂ ਕੁ ਪੰਦਰਾਂ ਵੀਹ ਮਿੰਟ
ਵੀਹ ਮਿੰਟ ਜਦੋਂ ਤੂੰ ਆਇਆ ਕਿ ਹਾਂ
ਅੱਠ ਭਰੀਆਂ ਨੂੰ, ਅੱਠ ਨੌ ਭਰੀਆਂ ਤੇ ਵੀਹ ਮਿੰਟ ਲਾਏ ਆ।
ਐ ਦੇਖ ਲੈ
ਵੀਹ ਮਿੰਟ ਲਾਇਆ।
ਹਾਂ
ਕੋ ਉੱਥੇ ਸਾਈਡ ਤੇ ਕਿੱਥੇ ਤੱਕ ਕਿੱਥੇ ਤੱਕ ਗਿਆ।
ਹੋਰ
ਨਹੀਂ, ਇੱਕ ਵਜੇ ਤੇ ਲੈ ਕੇ ਚਾਰ
ਹੈਂ,
ਕਿੱਥੇ ਰੱਖਤਾ ਉਹ ਦਾਲ?
ਕਿਆ
ਕਿੱਥੇ ਦਾਤ ਵੱਢਣੇ ਵਾਲਾ?
ਅੰਦਰ ਪਿਆ, ਅੰਦਰ ਪਿਆ। ਇੱਕ ਹਥਿਆਰ ਨਾਲ ਬਣਾਇਆ ਮੈਂ।
ਕੀ ਉਹ ਕਹਿੰਦਾ ਦੁੱਲਾ ਕਹਿੰਦਾ ਮੈਂ ਬੈਗ ਦੇ ਕੇ ਆਇਆ
ਲੈ ਉਹ ਬੜਾ ਵਧੀਆ ਬਣਾਇਆ ਤੂੰ ਨੇ। ਉੱਥੇ ਤੇ ਇੱਕ ਦਾਤ ਪਿਆ ਤਾਂ ਇੱਕ ਮਸ਼ੀ ਆ ਪਿਆ ਤਾਂ ਲੈ ਹੈ ਬੈਲਟ ਕਰਤਾ ਅੱਜ ਜਿਹਨੇ ਛਿੱਲਿਆ ਕਹਿੰਦਾ ਕਹਿੰਦਾ ਮੈਂ ਬਹੁਤ ਵਧੀਆ ਚੱਲਦਾ ਹਾਲਾ, ਬਹੁਤ ਘੱਟ ਚੱਲਿਆ, ਮਜ਼ਬੂਤ ਆ, ਹੁਣ ਵੀ ਨਹੀਂ ਚੱਲਿਆ ਕੰਮ।
ਇਹ ਲਾਤੀ ਹੈ, ਲਾਤਾ ਬੈਗ। ਨਾ ਨਾ ਠੀਕ ਹੈ, ਠੀਕ ਹੈ। ਹੋਰ ਨਾ ਨਾ ਠੀਕ ਹੈ ਬਾਈ।
ਬੈਲਟ ਤਕੜਾ ਕਰਿਆ ਲੈ ਹੈ ਤਾਂ ਦੂਈ ਕੰਮ
ਬੱਲੇ ਵਧੀਆ ਹੀ
ਨਾ ਨਾ ਠੀਕ, ਉਹ ਵੀ ਲੋਟ ਕਰਿਆ ਉਹਨੇ ਬੈਲਟ।
ਚਲਾਊ ਕੰਮ ਆ, ਪਰ ਲੋ- ਬਹੁਤ ਲੋਡ ਆ, ਬੜਾਂਗਾ
ਚਲਾਉ ਨਹੀਂ ਹੈਗਾ ਬੈਲਟ ਤਾਂ ਇਹ ਟੁੱਟਣਾ ਉਹ ਠੀਕ ਹੈ,
ਰਾਤ ਵਾਲੀ ਕੰਮ ਆ।
ਬਹੁਤ ਕਰਦਾ, ਤੇਜ਼ ਬਹੁਤ ਆ ਧਾਰ ਇਹਦੀ।
ਠੀਕ ਹੈ। ਅੱਜ ਤਾਂ ਨਵੇਂ ਮਿਲ ਜਾਂਦੇ ਆ, ਨਵੇਂ ਸਾਲੇ ਲੱਕੜੀ ਦੇ ਨਿਕਲ ਜਾਂਦੇ ਆ। ਆ ਲੋਹੇ ਦਾ ਬੈਲਟ ਹੋ ਗਿਆ, ਹਿਲਦਾ ਨਹੀਂ, ਇਹ ਨਹੀਂ ਹਿਲਦਾ ਹੈਗਾ।
ਇਹ ਨਹੀਂ ਹਿਲਦਾ ਹੈਗਾ, ਇਹ ਤਾਂ ਹੈਗਾ ਫਰਕ।
ਹਾਂ
ਲੱਕੜੀ ਵਾਲਾ ਨਾਲ ਹਿੱਲੀ ਜਾਂਦਾ।
ਚੱਲ ਦੇਖੀਏ ਹੁਣ ਫਿਰ।
ਬਾੜੇ ਮਾਂ ਚੱਲੀਏ ਦੇਖੀਏ।
ਚੱਲ ਦੇਖੀ ਆਪਣੇ
ਹੋਰ ਕਿਆ, ਪੱਖੇ ਥੱਲੇ ਬਹਿੰਦੇ ਦਸ ਮਿੰਟ।
ਬਾ- ਦੋ ਦਿਨ ਬਾੜਾ ਵੀ ਹੋ ਕੇ ਦੇਖਿਆ ਵੀ ਨਹੀਂ। ਚੱਲ ਚੱਲ ਫੇ ਆ ਗਿਆ ਮੈਂ ਘਰਾਂ
ਚੱਲ ਹੋ ਗਏ ਚਾਰ ਦਿਨ ਹੈ।
ਚੱਲ ਚੱਲੀਏ।
ਭਾਂਡੇ ਰੱਖ ਕੇ ਆਇਆ।
ਪਾਣੀ ਹੈਗਾ?
ਪਾਣੀ ਪੀ ਲੈ ਹੈਗਾ, ਮੈਂ ਵੀ ਪਾਣੀ ਪੀਣਾ।
ਪਾਣੀ ਦੀ ਖਿਆਲ ਬੰਦੇ ਹੈਗੀ ਆ।
ਤੈਂ ਪੀਣਾ ਭਾਈ ਪਾਣੀ?
ਨਾ ਜੀ ਨਾ, ਬਸ ਬਸ।
ਕੋ ਖਾਣਾ ਪੀਣਾ ਸੇਬ ਆ ਆਪ ਤਾਂ ਭਰਾਏ ਦੇ ਪੰਦਰਾਂ ਮਿੰਟ ਬਾਅਦ ਤੇ ਦੱਸੋ। ਪੰਦਰਾਂ ਮਿੰਟ ਤੇ ਆਪ ਦੀ ਭਾਈ
ਦੱਸ।
ਲੈ ਥੋੜਾ ਥੋੜਾ ਗਲਾ ਜਿਹਾ ਪੈ ਗਿਆ। ਪਤਾ ਨਹੀਂ ਫੋਨ ਕਿਹਦਾ ਹੁੰਦਾ।
ਚੱਲ ਬਈ ਅਜੇ ਹੁਣ ਲੱਗ ਗਿਆ ਦਾਤ ਲੈ
ਹੈਲੋ,
ਓ ਯੇ,
ਕੇ।
ਸਤਿ ਸਤਿ ਸ੍ਰੀ ਅਕਾਲ ਜੀ। ਸਤਿ
ਇੰਨਾ ਹੌਲੀ ਨਹੀਂ ਸੁਣਦਾ ਉਹਨੂੰ।
ਸੁਣਦਾ ਨਹੀਂ।
ਓੜੀ ਹੁਣ ਹੁਣ ਐ ਹੁਣ ਦਾ
ਲੱਗ ਜਾ ਹੁਣ ਦਾਤ ਲੈ ਕੇ।
ਲਿਆ ਦਾਤ ਲਿਆ।
ਅਰੇ ਅੰਦਰ ਵੀ ਦੇ ਦੇ ਰਮਾਲ ਮੈਂ ਸਰ ਕਦ ਲੱਗੀ ਜਾ ਵੀ ਕਰੀ ਨਾ ਆ ਜਾ, ਨਹੀਂ ਤਾਂ ਤੂੰ ਵੀ ਲੱਗ ਜਾ।
ਹਾਂ ਹੈ
ਚੱਕਦਾ ਤਾਂ ਆਹੀ ਠੀਕ ਆ।
ਹਾਂ ਠੀਕ ਹੈ। ਮੈਂ ਮੈਂ ਹੁਣ ਬੀਜ ਵਾਲੇ ਵੀ ਲਈ
ਨਾ ਨਾ ਸਰ ਗਿਆ ਜੀ ਹੁਣ।
ਲੈ ਭਾਈ
ਜਾਂਦੇ,
ਹਾਂ ਹੈ ਬਈ
ਪੁੱਜ ਕੇ ਵਾੜੇ ਚ, ਅੰਦਰ ਸ਼ੂਟਿੰਗ ਚੱਲਦੀ ਆ।
ਬੀਜ ਵਾਲੇ ਵੀ ਲਈ ਜਾਂਦੇ।
ਲਾਹੌਰ ਬੀਜ ਵਾਲੇ ਵੀ ਲਈ ਜਾਂਦੇ।
ਹਾਂ
ਬੀਜ ਵਾਲਿਆਂ ਦਾ ਕਿਆ ਲੈਣਾ ਆ, ਉਹੀ ਮੰਗਦੇ ਡਾਲ ਵਾਲੇ।
ਪੰਜ ਮਾਲਾਂ
ਦਾਲ ਵਾਲੇ
ਇੱਥੋਂ ਹਰਿਆਈ
ਭਾਈ ਸ਼ੂਟ ਕਰ ਰਿਹਾ ਇਹ ਅੱਜ।
ਤੇਰਾ ਤੂੜੀ ਮਹਿੰਗਾਈ ਹੋ ਜਾਣੀ। ਗੰਨੇ ਟਾਲਾਂ ਨਾਲ ਟੋਲ ਤੇ ਕਹਿੰਦੇ ਲਿਆਓ ਗੰਨਾ, ਭਈਆ ਹੈ ਨਹੀਂ ਗੰਨਾ।
ਉਹਨਾਂ ਨੂੰ ਕਿੱਥੇ ਲੈ
ਬੈਠੇ ਮਾਂ ਹੁਣ ਗਰਮੀ ਜਗਾ ਲਈ ਤੇ ਪੱਖਾ ਦੂਰ ਦਾ ਪੱਖਾ ਸਾਲਾ ਰੌਲਾ ਪਾਈ ਜਾਂਦਾ, ਫਿਰ ਕੈਮਰੇ ਚ ਆਈ ਜਾਂਦਾ ਡੁੱਗ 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 ਹੁੰਦੀ।
ਬੈਠੇ ਆ ਜੀ। ਹਾਂ ਉਹੀ ਆਈ ਜਾਂਦਾ।
ਇਹਦਾ ਬਲੌਗ ਬਣਾਤਾ
ਇਹਦਾ ਬਣਾਤਾ
ਹਾਂਜੀ ਹਾਂ।
ਬਾਈ, ਕੁਝ ਚਾਹੀਦਾ।
ਹਾਂ ਵੀ ਕੋਈ ਚਾਹੀਦਾ ਬਸ।
ਉਹ ਹੁਣ ਤਾਂ ਹੁਣ ਪੱਖਾ ਲਾਣੇ ਦੀ ਲੋੜ ਵੀ ਨਹੀਂ ਹੈ।
ਆਹ ਗੱਗੇ ਬਰਸੀਨ ਦੇਖਣਾ ਤਾਂ ਯਾਰ ਆਪਾਂ ਨੇ ਹਾੜੂ ਉਰਲੇ ਪਾਸੇ ਪਰ ਆਏ, ਮੈਂ ਗਈ ਨਹੀਂ ਉੱਧਰ ਨੂੰ, ਜੰਮਿਆ ਕਿ ਨਹੀਂ ਜੰਮਿਆ
ਹੂੰ
ਜੰਮਿਆ ਹੋਇਆ ਹੋਇਆ ਲੱਗਦਾ।
ਹੈ।
ਅੱਧਾ ਦੀ
ਕੱਲ ਨੂੰ ਦੇਖਦੇ ਹਲ ਤਾਂ ਹਰਾਈ ਜੀ, ਹਰਾਈ ਤੇ ਪੈਣ ਲੱਗ ਹੋ ਗਈ, ਪੈਣ ਲੱਗ
ਲੱਗਦੀ ਤਾਂ ਲੱਗਦੀ ਤਾਂ ਹੈ ਅੱਖਾਂ ਜਿਹੀਆਂ ਨੂੰ ਹਰਿਆਈ,
ਅੱਧਰ ਐ ਦੇਖ ਥੱਲੇ।
ਸਵੇਰੇ ਸੂਰਜ ਜਾਂ ਚੜੂਗਾ ਜਾਂ ਦੇਖੀ।
ਫੇਰ ਪਤਾ ਲੱਗੂਗਾ ਨਾ।
ਹੂੰ
ਹੂੰ ਆ ਨਹੀਂ, ਮੇਰੀ ਗੱਲ ਸੁਣ, ਆਪ ਹੀ ਦੱਸ ਜਦ
ਨਾ ਲੱਗਦਾ ਤਾਂ ਹੈਗਾ ਹਰਿਆਈ ਜੀ ਨਾ।
ਹਰਾਈ ਤਾਂ ਪੈਣ ਲੱਗੀ ਤਾਂ ਉਹ ਦਿਖ ਰਹੀ ਹਰਾਈ ਦਿਖਦੀ ਆ ਅੱਖਾਂ ਮੈਂ ਦੇਖਦੀ ਤੈਨੂੰ।
ਸੂਰਜ ਚੜ੍ਹਦਾ ਜਦ ਦੇਖਿਆ।
ਮੇਰੇ ਤਾਂ ਅੱਖਾਂ 'ਚ ਹਰਾਈ ਪੈ ਰਹੀ ਮਾਮੜੀ ਬਹੁਤ ਬਰੀਕ ਰਹੀ ਆ ਪਰ
ਇਸ ਲਈ ਜਿਹੜੇ ਮੈਂ ਬੀਜਾਂ ਨੂੰ ਮੈਂ ਪਈ ਜਾਂਦੀ ਤਾਂ ਰੇਹੀ ਤਾਂ ਕਰ ਜਾ।
ਨਹੀਂ ਓਏ ਤੇ ਮੇਰੀ ਗੱਲ ਸੁਣ,
ਨਾ ਨਾ ਜਿਹੜਾ ਦੂਆ ਕਹਿ ਰਿਹਾ ਏ ਉਹ ਨਹੀਂ ਬੀਜਿਆ ਹੋਇਆ
ਹਾਂ ਹਾਂ ਜਿਹੜਾ ਆਹ ਤਾਂ ਆਹ ਤਾਂ ਇੱਧਰ ਆਪਣਾ ਪਾਣੀ ਕੱਢਤਾ ਤਾਂ ਫਾਲਤੂ।
ਆ ਨਾ। ਉਹ ਦੂਆ ਕਿਹਾ, ਦੂਆ ਦੋ ਕਹਿ ਰਹੇ ਭਰਾ ਬਾਬੇ, ਉਹ ਉਹੀ ਹਰੇ ਉਜੇ ਪੈਂਦੀ ਆ।
ਦੋ ਕਰੇ ਬੀਜੇ ਵੇ ਪਰਲੇ ਦੋ।
ਉਹ ਮੇਰੀ ਗੱਲ ਤਾਂ ਸੁਣ, ਅਦਰ ਐਂ ਦੇਖ, ਅੱਧਰ ਤਾਂ ਹਰੇ ਹੀ ਦਿਖਦੀ ਆ
ਹੂੰ
ਉਹ ਹਲੇ ਉਹ ਵੀ ਪਾਣੀ ਕਾ ਕਰਕੇ ਵੀ ਹੁੰਦਾ ਹਰੇ।
ਟਾਈਮ ਤਾਂ ਵੀ।
ਕੱਲ ਤੈਨੂੰ ਸਵੇਰੇ ਪਤਾ ਲੱਗ ਜਾਣਾ,
ਹਾਂ
ਕੱਲ ਨੂੰ ਪਤਾ ਲੱਗੂਗਾ।
ਸੂਰਜ ਚੜ੍ਹਨ ਤੇ ਪਹਿਲਾਂ ਆਈ ਮੈਂ ਖੇਤਾਂ 'ਚ, ਫਿਰ ਦੇਖੀ ਵੀ ਕਿਆ ਏ ਹਾਲਾਤ।
ਹੂੰ ਅੱਛਾ ਇੱਕ ਗੱਲ ਹੈ, ਕਬੂਤਰ ਨਹੀਂ ਬੈਠੇ ਹੁਣ।
ਕਬੂਤਰ ਨਹੀਂ ਤੇ ਚੁਗ ਜਾਂਦੇ,
ਮੈਂ ਨਾ ਸੁਹਾਗਾ ਮਾਰਤਾ ਪਹਿਲਾਂ ਰਾਇਆ ਛੱਡ ਕੇ, ਨਹੀਂ ਰਾਏ ਨੂੰ ਆਉਂਦੇ ਕਬੂਤਰ, ਕਬੂਤਰ ਬਹੁਤ ਘੱਟ ਆਇਆ, ਨਹੀਂ ਤਾਂ ਮੇਰੇ ਦਮ ਤੋੜਦੇ ਨੇ, ਪਰ ਆਏ ਉਹ ਨਹੀਂ ਹੈਗੇ।
ਤੂੰ ਕਹਿਣਾ। ਹੂੰ
ਲਿਆਣੇ ਪੈਂਦੇ ਨੇ, ਉਰੇ ਬੈਠਣਾ ਪੈਂਦਾ ਤਾਂ।
ਹੈ ਉਹ ਲੁਕ ਗਿਆ ਦਾਣਾ ਮਿੱਟੀ ਜਿਹੇ ਹੱਲੇ ਹੋਰ ਪਟਾ ਕੇ ਨਾ ਵੀ ਟੁੱਟਦੇ। ਹੁਣ ਐਂ ਲੁਕ ਗਿਆ ਦਾਣਾ, ਜੇ ਸੁਹਾਗਾ ਮਾਰਿਆ ਦਾਣਾ ਮਿੱਟੀ ਲੱਗ ਗਈ ਉਹਨੂੰ, ਦਿਖਦਾ ਹੈ ਨਹੀਂ ਤਾਂ ਉਹਨੂੰ।
ਅੱਛਾ
ਹੁਣ ਮੈਂ ਇਹਦਾ ਵੀ ਸਾਗ ਸਾਗ ਹੋ ਜਾਊਗਾ ਇੱਥੋਂ, ਪਰ ਤਾਂ ਅੱਧਾ ਕਿਲੋ ਕਿਲੋ ਰਾਇਆ ਦਿੱਤਾ ਵੀ ਇੱਕ ਦਾਣਾ ਨਹੀਂ ਹੋਇਆ ਸਾਗ।
ਅੱਛਾ, ਨਿਗਾਹ ਬਹੁਤ ਤੇਜ਼ ਹੁੰਦੀ ਇਹਨਾਂ ਦੀ ਵੀ। ਸਾਗ ਚੱਲ ਉੱਥੇ ਤੋੜ ਲਈ ਸਾਡੇ ਦੇ ਨਾ ਨਾ।
ਹਾਂ
ਤਾਂ ਠੀਕ ਹੈ, ਚੱਲੀ ਫਿਰ। ਉਹ ਕਰੀ ਸਵੇਰੇ ਸੂਰਜ ਚੜ੍ਹਨ ਤੇ ਪਹਿਲਾਂ ਹੀ,
ਹਾਂ
ਠੀਕ ਹੈ ਜੀ।
ਹੈ ਹਾਂ ਠੀਕ ਹੈ।
ਸੂਰਜ ਚੜ੍ਹਨ ਤੇ ਪਹਿਲਾਂ ਬਸੀਨ ਕੋਲ ਫਿਰ ਨਾ ਫਿਰ ਦੇਖੀ, ਫਿਰ ਸੂਰਜ ਚੜੂਗਾ ਪਹਿਲੀ ਕਿਰਨ ਹੋਊਗੀ, ਯਾਦ ਦੇਖੀ ਫਿਰ ਤੈਨੂੰ ਆਪੇ ਫਰਕ ਲੱਗਣਾ ਪਤਾ ਕਿਆ ਚੀਜ਼ ਹੈ।
ਹੂੰ ਉਹਦਾ ਬੈਠ ਕੇ ਉਹਦਾ ਲੱਗਦਾ ਹੀ ਐਂ ਬੈਠ ਕੇ ਦੇਖਦਾ ਹਲੇ
ਆ ਮੇਰਾ ਜਵੀ ਦਾ ਬਰਸੀਨ ਦਾ ਕੰਮ ਬਹੁਤ ਲੋਟ ਆਇਆ ਹੈ ਜੇ।
ਹਾਂ
ਹਨਾ, ਬੈਠ ਕੇ ਦੇਖਦਾ।
ਮੇਰਾ ਜਵੀ ਦਾ ਬਰਸੀਨ ਦਾ ਬਹੁਤ ਲੋਟ ਕੰਮ ਹੈ।
ਕਣਕ ਵੀ ਐਂ ਦੇਖੇ ਕਰਦੇ ਬੈਠ ਕੇ, ਸਰਜੀਤ ਦੀ ਇੱਧਰ ਨੂੰ ਹਰਾਈ ਪੈਂਦੀ ਹੈ ਸੂਰਜ
ਹਾਂ
ਓ
ਕਿੰਨੀ
ਚੜ੍ਹਦੇ ਛਿਪਦੇ ਸੂਰਜ ਦਾ ਬਹੁਤ ਫਰਕ ਹੈ।
ਬਹੁਤ ਆ।
ਹਾਂ ਉਹ ਮੇਰਾ ਜਵੀ ਤੇ ਬਰਸੀਨ ਤੇ ਬਹੁਤ ਲੋਟ ਕੰਮ ਹੈ। ਪਹਿਲਾਂ ਜਵੀ ਬੀਜਤੀ ਮੈਂ, ਉਹਦਾ ਬਾਈ ਫਿਰ ਜਦ ਹੋਇਆ ਹੀ ਮਾੜੀ ਮਾੜੀ ਦੀਗੀ ਵੀ ਹੋਇਆ ਹੀ, ਉਹਦਾ ਫਿਰ ਨਾ ਕਿਆ ਕਰਿਆ, ਪਾਣੀ ਲਾ ਕੇ ਬਰਸੀਨ ਤੇ ਛਿੱਟੇ।
ਉਹ ਵੀ ਠੀਕ ਆ, ਅੱਗੇ ਵੇਖਣੇ ਬੀਜੇ ਕਰਦੇ ਤੇ ਦਾਤ ਨਹੀਂ ਚੱਲਦਾ ਉਹਦੇ, ਮੈਂ ਹੋਰ ਕੁਝ ਨਹੀਂ। ਪਹਿਲੀ ਵਾਰ ਨੂੰ ਦਾਤ ਨਹੀਂ ਚੱਲਦਾ ਸੀ, ਪਹਿਲੀ ਨੂੰ ਦਾਤ ਚਲਾਉਣਾ ਜਦ ਵੀ ਮੈਂ ਦਾਤ ਨਹੀਂ ਚੱਲਦਾ ਬਸ।
ਪਹਿਲੀ ਅਸੀਂ ਪਹਿਲੀ ਅਸੀਂ ਪਹਿਲੀ ਨਹੀਂ ਉਹ ਦਾਤੀ ਚਲਾਉਂਦੇ ਆ।
ਬਸ ਵੀ ਅਸੀਂ ਦਾਤ ਚਲਾਉਂਦੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ, ਠੀਕ ਨਹੀਂ?
ਹਾਂ
ਜੇ ਰਾਇਆ ਮੋਟਾ ਹੋ ਗਿਆ ਫਿਰ ਰਾਇਆ ਵੀ ਨਹੀਂ ਵੱਢ ਹੁੰਦਾ, ਫਿਰ ਦਾਤੀ ਚੱਲਣੀ ਹੈ। ਨਰਮ ਨਰਮ ਵੱਢ ਹੋ ਜਾਂਦਾ ਹੈ।
ਹਾਂ,
ਹਾਂ, ਹੁਣ ਤੇ ਬੱਠ ਬੈਠ ਕੇ ਵੱਢਣਾ ਹੋਇਆ ਲੱਗਦਾ ਅਗਲੇ ਨੂੰ ਔਖਾ, ਦਾਤ ਚਾਰ ਮਾਰ ਪੰਡ ਹੋ ਗਈ, ਚੱਲ ਅੱਧ ਗਲਾ ਵੀ ਲੱਗ ਗਿਆ, ਠੀਕ ਨਹੀਂ ਗੱਲ?
ਅਸੀਂ ਵੀ ਦੂਆ ਹੀ ਚੱਲਦਾ ਐ ਲੈ ਦਾਤੀ ਚ।
ਮੈਂ ਵੀ ਇੱਕ ਮੋਟਰਸਾਈਕਲ ਨੂੰ ਰੇੜੀ ਲਵਾ ਲੈਣੀ ਅੱਗੇ ਹੁਣ ਪਸੀਨ ਤੇ ਪਹਿਲਾਂ।
ਹੂੰ, ਲੋੜ ਆ, ਲਵਾ ਲਾ ਇਹਨੂੰ।
ਮੋਟਰਸਾਈਕਲ ਨੂੰ ਨਾ ਰੇੜੀ ਲਵਾਏ।
ਦੇਖ ਇੱਧਰ, ਤੂੜੀ ਦੀ ਪੰਡ ਵੀ ਚਲੀ ਜਾਏਗਾ, ਵਾਲੇ ਕਹਿ ਲੈ ਪਸੀਨ ਦੀ ਚਲੀ ਜਾਏਗਾ ਨਹੀਂ ਇੱਥੇ ਤੇ, ਠੀਕ ਨਹੀਂ ਗੱਲ? ਲਵਾ ਲੈਣੀ ਯਾਰ, ਰੇ ਰੂ ਨੂੰ ਵੀ ਟਰੈਕਟਰ ਖਿੱਚਣਾ ਪੈਂਦਾ ਏ, ਇੱਕ ਮੋਟਰਸਾਈਕਲ ਨੂੰ ਲਵਾ ਲੈਣੀ ਉਹਨੂੰ, ਠੀਕ ਨਹੀਂ ਗੱਲ?
ਇਹ ਵੀ ਠੀਕ ਆ।
ਹੋਰ ਕਿਆ, ਹੁਣ ਦੇਖੀਏ ਕੱਖ ਕੰਡਾ ਕਰੀਏ, ਦੇਖੀਏ ਪਾਈਏ।
ਚੱਲ।
ਚਲੋ ਦੇਖਦੇ ਹਾਂ ਜੀ ਫਿਰ।
ਚੱਲ ਫਿਰ ਬਾਏ ਬਾਏ।